ਨਾਲ ਚੀਰੇ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੇ panth ਵਿੱਚ ਨਵੇਂ ਅੱਜ ਇਸ਼ੂ ਆ ਰਹੇ ਨੇ ਉਹਨਾਂ ਦੇ ਉੱਤੇ, ਤੇ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਤਾਈਂ ਕਿ ਜਿਵੇਂ ਅਸੀਂ ਪਹਿਲਾਂ ਵੀ ਕਰਦੇ ਹਾਂ ਕਿ ਸੱਚ ਦੀ ਆਵਾਜ਼ ਸਾਨੂੰ ਆਪ ਲੋਕਾਂ ਤਾਈਂ ਪਹੁੰਚਾਉਣੀ ਪਏਗੀ, ਕਿਉਂਕਿ ਜਿਹੜਾ ਮੀਡੀਆ ਹੈ ਉਹ ਸਾਰਾ ਹਿੰਦੂ ਅੱਤਵਾਦੀਆਂ ਥੱਲੇ ਹੈ। ਬੇਨਤੀ ਕਰਾਂ ਕਿ ਅਸੀਂ ਦੇਖਿਆ ਕਿਵੇਂ professor sarbjit singh dhunda ਨੇ ਅਕਾਲ ਤਖ਼ਤ ਤੇ ਜਾ ਕੇ ਪੇਸ਼ ਹੋਏ ਨੇ ਤੇ ਆਪਣਾ ਸਪਸ਼ਟੀਕਰਨ ਉੱਥੇ ਪੇਸ਼ ਕੀਤਾ ਤੇ ਉਹਦਾ ਰਿਜ਼ਲਟ ਨਿਕਲਿਆ ਤੇ ਜਿਹੜਾ ਉਹ ਵਿਵਾਦ ਬਣਿਆ ਹੋਇਆ ਸੀ, ਉਹ ਵਿਵਾਦ ਜੋ panth ਵਿੱਚ ਬਣਿਆ ਹੋਇਆ ਸੀ ਉਹ ਖਤਮ ਹੋ ਗਿਆ। ਪਰ ਸਾਧ ਸੰਗਤ, ਇਸ ਵਿਵਾਦ ਵਿੱਚ ਜੋ ਅਸਲ ਤੱਤ ਸ਼ਾਮਲ ਸਨ ਉਹਨਾਂ ਬਾਰੇ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਇੱਕ ਪਾਸੇ ਇੱਕ ਤੱਤ ਹੈ ਜਿਹੜਾ ਸੰਪਰਦਾਇਕ ਸੋਚ ਨੂੰ ਤੇ ਸੰਤ ਸਮਾਜੀ ਸੋਚ ਨੂੰ ਤਾਂਹ ਚੱਕ ਰਿਹਾ, ਤੇ ਉਹ ਕਹਿ ਰਹੇ ਸਨ ਕਿ ਧੂੰਦੇ ਨੂੰ panth ਵਿੱਚੋਂ ਛੇਕ ਦਿੱਤਾ ਜਾਵੇ। ਇੱਕ ਪਾਸੇ ਦੂਸਰਾ ਤੱਤ ਹੈ ਜਿਹੜਾ ਕਹਿ ਰਿਹਾ ਸੀ ਕਿ ਉਹਨਾਂ ਨੂੰ ਅਕਾਲ ਤਖ਼ਤ ਤੇ ਜਾਣਾ ਹੀ ਨਹੀਂ ਚਾਹੀਦਾ। ਇਹ ਦੋਨੇ ਜਿਹੜੇ ਤੱਤ ਨੇ ਇਹ ਗੈਰ ਪੰਥਕ ਤੱਤ ਨੇ, ਇਹ panth ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਇਹਨਾਂ ਦਾ ਹਮੇਸ਼ਾ ਹੀ ਇਹ ਉਹ ਸਾਧ ਸੰਗਤ ਲੀਡਰ ਨੇ ਸੋ ਕਾਲਡ ਆਪਣੇ ਆਪ ਨੂੰ ਬਣਾਈ ਫਿਰਦੇ, ਜਿਨ੍ਹਾਂ ਦੀ ਜ਼ਿੰਦਗੀ ਦਾ ਕੋਈ ਮਤਲਬ ਨਹੀਂ, ਕੋਈ ਏਮ ਨਹੀਂ। ਕਦੀ ਇਹਨਾਂ ਨੇ panth ਦੇ ਲਈ ਇਹਨਾਂ ਨੇ ਕਦੀ panth ਦੇ ਲਈ ਮੱਖੀ ਨਹੀਂ ਮਾਰੀ, ਇਹਨਾਂ ਨੇ ਕਦੀ panth ਦੇ ਲਈ ਕਦੀ ਕੋਈ ਕੁਰਬਾਨੀ ਜਾਂ ਖੜੇ ਨਹੀਂ ਹੋਏ। ਬਸ ਜਿੱਲੇ ਹੀ panth ਦੀ ਆਪਸ ਵਿੱਚ ਵੀ ਕੋਈ ਵੀ ਲੜਾਈ ਹੈ ਉਹਨੂੰ ਤਾਂਹ ਚੱਕਣ ਨੂੰ, ਉਹਨੂੰ ਹੋਰ ਹੱਲਾਸ਼ੇਰੀ ਦੇਣ ਨੂੰ ਇਹ ਅਗਾਂਹ ਆਉਣ ਵਾਲੇ ਜਥੇਬੰਦੀਆਂ ਜਾਂ ਲੋਕ ਨੇ ਜੋ ਹਮੇਸ਼ਾ ਹੀ ਚਾਹੁੰਦੇ ਨੇ ਕਿ sikh ਆਪਸ ਵਿੱਚ ਲੜਨ ਤੇ ਕਮਜ਼ੋਰ ਰਹਿਣ। ਇਹਨਾਂ ਦੇ ਭਾਸ਼ਣ ਸੁਣ ਲਓ ਸਾਧ ਸੰਗਤ, YouTube ਭਰੀ ਹੋਈ ਹੈ, Facebook ਭਰੇ ਹੋਏ ਨੇ, ਟੀ ਵੀ ਚੈਨਲ ਜੋ ਹਿੰਦੂ ਮੀਡੀਆ ਦੇ ਥੱਲੇ ਨੇ ਜਿੰਨੇ ਵੀ, ਭਲਾ ਹੀ ਉਹ sikh ਨਾਮ ਦੇ ਚੈਨਲ ਹੀ ਕਿਉਂ ਨਾ ਹੋਣ, sikh ਟੀਵੀ, ਸੰਗਤ ਟੀਵੀ, ਜਿੰਨੇ ਮਰਜ਼ੀ ਨਾਂ ਟੀਵੀ ਰੱਖਣ ਉਹ ਇਹਨਾਂ ਨੇ, ਉਹਨਾਂ ਤੇ ਇਹ ਭਾਸ਼ਣ ਦਿੰਦੇ ਨਹੀਂ ਥੱਕਦੇ। ਇਹ ਸਾਨੂੰ ਸਮਝਣਾ ਪਏਗਾ ਇਹਨਾਂ ਲੋਕਾਂ ਦਾ ਅਸਲ ਏਜੰਡਾ ਕੀ ਹੈ, ਇਹਨਾਂ ਲੋਕਾਂ ਦਾ ਅਸਲ ਨਿਸ਼ਾਨਾ ਕੀ ਹੈ। ਇਹ ਚਾਹੁੰਦੇ ਨੇ sikh sikh ਦੀ ਪੱਗ ਲਾਹਵੇ, sikh sikh ਨਾਲ ਲੜੇ ਤੇ ਹਿੰਦੂ ਜਿੱਤ ਸਕੇ ਤੇ sikh ਕੌਮ ਨੂੰ ਹਿੰਦੂ ਬਣਾ ਦਿੱਤਾ ਜਾਵੇ। ਮੈਂ ਸਪਸ਼ਟ ਕਰਦਾ ਕਿ ਆਹ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਲੋਕ ਡਰਾਮਾ ਕਰਦੇ ਨੇ, ਹਮੇਸ਼ਾ ਹੀ ਆਪਸ ਦੀਆਂ ਲੜਾਈਆਂ ਨੂੰ ਵਧਾਉਂਦੇ ਨੇ, ਇਹ ਸਭ ਉਸੇ ਹਿੰਦੂ ਅੱਤਵਾਦ ਦੇ ਕੁੱਤੇ ਨੇ। ਤੇ ਜਿੱਲੇ ਹੀ ਇਹਨਾਂ ਦੇ ਕੰਟਰੋਲਰ ਇਹਨਾਂ ਨੂੰ ਰੋਟੀ ਪਾਉਂਦੇ ਨੇ ਤੇ ਇਹ ਹਲਕੇ ਕੁੱਤੇ ਆਗੂ ਮੂਹਰੇ ਆ ਕੇ ਭੌਂਕਣ ਲੱਗ ਪੈਂਦੇ ਨੇ। ਤੇ ਮੈਂ ਸੰਗਤ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਇਹ ਸਾਰਾ ਕੁਝ ਇੱਕ ਸਕੀਮ ਦੇ ਅਧੀਨ ਕੀਤਾ ਜਾ ਰਿਹਾ ਹੈ, ਜਿਹੜੀ ਪੰਥ ਵਿੱਚ ਲੜਾਈ ਨੂੰ ਵਧਾਇਆ ਜਾ ਰਿਹਾ ਹੈ ਕਿ ਜੋ ਹਿੰਦੂ ਅੱਤਵਾਦੀ ਨੇ ਉਹ ਸਾਡੇ ਤੇ ਰਾਜ ਕਰ ਸਕਣ ਤੇ ਸਿੱਖ ਆਪਸ ਵਿੱਚ ਲੜਦੇ ਰਹਿਣ। ਸੁਚੇਤ ਹੋਣਾ ਚਾਹੀਦਾ ਸਿੱਖਾਂ ਨੂੰ, ਸਾਡੇ ਜਿਹੜੇ ਨਿੱਜੀ ਵਿਚਾਰ ਜੋ ਮਰਜ਼ੀ ਹੋਣ, ਜਿਸ ਤਰ੍ਹਾਂ ਦੇ ਮਰਜ਼ੀ ਹੋਣ, ਪਰ ਅਕਾਲ ਤਖ਼ਤ ਇੱਕ ਹੈ। ਅਕਾਲ ਤਖ਼ਤ ਇੱਕ ਸੋਚ ਦਾ ਪ੍ਰਤੀਕ ਹੈ, ਇੱਕ ਵਿਚਾਰ ਦਾ ਪ੍ਰਤੀਕ ਹੈ। ਇਹ ਕੋਈ ਇਮਾਰਤ ਨਹੀਂ, ਕੋਈ ਗੰਗਾ ਦਾ ਥਾਮ ਨਹੀਂ ਜਿੱਥੇ ਜਿਵੇਂ ਕਿ ਬਾਹਮਣਵਾਦੀ ਮਿਥਿਹਾਸਿਕ ਕਹਾਣੀਆਂ ਮੁਤਾਬਿਕ ਜਿੱਥੇ ਰਾਮ ਨੇ ਲక్ష్ਮਣ ਦੇ ਨਾਲ ਸਰੀਰਕ ਸੰਬੰਧ ਬਣਾਏ ਹੋਣ, ਇਹ ਐਸਾ ਸਥਾਨ ਨਹੀਂ ਹੈ। ਇਹ ਇੱਕ ਨਵੀਂ ਸੋਚ ਦਾ ਪ੍ਰਤੀਕ ਹੈ ਜਿਹੜਾ ਮਾਨਵਤਾ ਨੂੰ ਇੱਕ ਢਾਂਚੇ ਵਿੱਚ ਤੇ ਇੱਕ ਸੇਧ ਦੇਣ ਦੇ ਲਈ ਇੱਕ ਸਮੁੱਚੀ ਮਾਨਵਤਾ ਦੀ ਇੱਕ ਪਾਰਲੀਮੈਂਟ ਹੈ, ਜਿੱਥੇ ਪੂਰੀ ਮਾਨਵਤਾ ਲਈ ਭਲਾਈ ਦੇ ਲਈ ਡਿਸੀਜਨ ਲਏ ਜਾਂਦੇ ਨੇ, ਜੋ ਨਵਾਂ ਡੈਮੋਕ੍ਰੈਟਿਕ ਸਿਸਟਮ ਹੈ ਉਹਦੇ ਅਧੀਨ। ਤੇ ਇਹ ਕੋਈ ਮੱਕਾ ਨਹੀਂ ਹੈ ਜਿੱਥੇ ਤੁਸੀਂ ਕਾਲੇ ਪੱਥਰ ਦੇ ਆਲੇ ਦੁਆਲੇ ਘੁੰਮੀ ਜਾਣਾ ਤੇ ਤੁਹਾਡੇ ਜਿੰਨੇ ਵੀ ਸਾਰੇ ਗੁਨਾਹ ਨੇ ਉਹ ਬਖਸ਼ੇ ਜਾਣੇ ਨੇ। ਇਹ ਅਸਲ 'ਚ ਇੱਕ ਸੋਚ ਦਾ ਪ੍ਰਤੀਕ ਹੈ। ਸਾਨੂੰ ਉਸ ਸੋਚ ਨੂੰ ਸਮਝਣ ਦੀ ਲੋੜ ਹੈ। ਤੇ ਭਲਾ ਹੀ ਅਸੀਂ ਜਿਹੜੇ ਬੰਦੇ ਉੱਥੇ ਇਸ ਟਾਈਮ ਤੇ ਕਬਜ਼ੇ ਤੇ ਨੇ ਉਹਨਾਂ ਦੇ ਨਾਲ ਸਹਿਮਤ ਨਹੀਂ, ਪਰ ਸਾਧ ਸੰਗਤ ਇਹ ਲੋਕ ਉੱਥੇ ਆਏ ਨੇ ਇਲੈਕਟ ਹੋ ਕੇ ਤੇ ਆਪ ਸਾਡੀਆਂ ਗਲਤੀਆਂ ਕਰਕੇ ਹੀ ਉੱਥੇ ਨੇ, ਤੇ ਸਾਨੂੰ ਇਹ ਲੋੜ ਹੈ ਜੇ ਅਸੀਂ ਉਹਨਾਂ ਦੇ ਨਾਲ ਸਹਿਮਤ ਨਹੀਂ ਤੇ ਉਹਨਾਂ ਨੂੰ ਬਦਲ ਦਿੱਤਾ ਜਾਵੇ, ਉੱਥੇ ਉਹ ਲੋਕ ਲਿਆਏ ਜਾਣ ਜੋ ਉਸ ਰੁਤਬੇ ਦੇ ਕਾਬਲ ਨੇ। ਤੇ ਮੈਂ ਬੇਨਤੀ ਇਹ ਕਰੂੰਗਾ, ਆ ਜਿਹੜੇ ਲੋਕ ਅੱਜ ਰੌਲੀ ਪਾਉਣ ਡਏ ਨੇ ਕਿ professor ਧੂੰਦਾ ਨੂੰ ਉੱਥੇ ਜਾਣਾ ਹੀ ਨਹੀਂ ਚਾਹੀਦਾ ਸੀ, ਜਿਹੜੇ ਐਸ ਜੀ ਪੀ ਸੀ ਦੀਆਂ ਇਲੈਕਸ਼ਨ ਹੋਈਆਂ ਸਨ ਸਾਧ ਸੰਗਤ, ਇਹ ਸਭ ਤੋਂ ਮੋਹਰੇ ਸਨ ਬਾਦਲ ਨੂੰ ਵੋਟਾਂ ਪਾਉਣ ਲਈ। ਜਿਹੜੀਆਂ ਪੰਥਕ ਧਿਰ ਸੀ ਉਹਨਾਂ ਦੇ ਉਹਨਾਂ ਦੇ ਖਿਲਾਫ ਬੋਲਣ ਨੂੰ ਇਹ ਲੋਕ ਸਭ ਤੋਂ ਮੋਹਰੇ ਸਨ, ਤੇ ਅੱਜ ਇਹ ਲੋਕ ਕਿਵੇਂ ਕਹਿ ਸਕਦੇ ਨੇ ਕਿ ਉੱਥੇ ਜਾਣਾ ਹੀ ਨਹੀਂ ਚਾਹੀਦਾ? ਇਹ ਗੱਲ ਸਪਸ਼ਟ ਹੈ, ਇਹਨਾਂ ਲੋਕਾਂ ਦਾ ਏਜੰਡਾ ਹੈ। ਇਹਨਾਂ ਲੋਕਾਂ ਦਾ ਏਜੰਡਾ ਹੀ ਇਹ ਹੈ ਕਿ ਹਮੇਸ਼ਾ ਹੀ ਪੰਥ ਦੀ ਜਿਹੜੀ ਆਪਸੀ ਲੜਾਈ ਹੈ ਉਹਨੂੰ ਵਧਾਉਣਾ। ਇਹਨਾਂ ਦਾ ਪ੍ਰਚਾਰ ਦੇ ਨਾਲ, ਪੰਥਕ ਰਹਿਤ ਮਰਿਆਦਾ ਦੇ ਨਾਲ, ਸਿੱਖੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਨਾਤਾ ਨਹੀਂ ਹੈ। ਤੇ ਜਿਹੜੀ ਦੂਜੇ ਪਾਸੇ ਰੌਲੀ ਪਾਈ ਜਾਂਦੇ ਨੇ, ਇਹਨੂੰ ਵੀ ਛੇਕ ਦਿਓ ਪੰਥ ਚੋਂ, ਉਹਨੂੰ ਵੀ ਛੇਕ ਦਿਓ। ਆਪ ਉਹ ਲੋਕ ਕਿੰਨੇ ਕੁ ਘਟੀਆ ਲੋਕ ਨੇ ਅਸੀਂ ਦੇਖ ਹੀ ਲਿਆ ਹੈ। ਇਹ ਉਹਨਾਂ ਸੰਤਾਂ ਦੇ ਪੈਰਾਂ ਵਿੱਚ ਡਿੱਗਦੇ ਨੇ ਜੋ ਫੜ ਹੋ ਚੁੱਕੇ ਨੇ, ਧੂਮੇ ਵਰਗੇ ਨਿਆਣਿਆਂ ਦੇ ਨਾਲ ਸਰੀਰਕ ਸੰਬੰਧ ਬਣਾਉਂਦੇ, ਬੰਦਿਆਂ ਦੇ ਨਾਲ ਸਰੀਰਕ ਸੰਬੰਧ ਬਣਾਉਂਦੇ। ਇਹ ਉਹੋ ਜਿਹੇ ਸ਼ਿਕਾਗੋ ਵਾਲੇ ਬਾਬੇ ਦੇ ਹੋਟਲ ਵਿੱਚ ਆਪਣੀਆਂ ਤੀਵੀਆਂ ਛੱਡ ਕੇ ਆਉਂਦੇ ਨੇ ਜੋ ਫੜ ਹੋ ਚੁੱਕੇ ਨੇ, ਸਰੀਰਕ ਸੰਬੰਧ ਬਣਾਉਂਦਾ ਲੋਕਾਂ ਦੀਆਂ ਤੀਵੀਆਂ ਦੇ ਨਾਲ ਹੋਟਲ ਦੇ ਵਿੱਚ, ਪ੍ਰੋਸਟੀਟਿਊਟਾਂ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ। ਇਹ ਉਹ ਉਹਦੇ ਚੇਲੇ ਪੰਥ ਨੂੰ ਸੇਧ ਦੇਣ ਦੀ ਗੱਲ ਕਰ ਰਹੇ ਨੇ ਵੀ ਕਿਵੇਂ ਸਾਨੂੰ ਇਹਨੂੰ ਜੋ ਧੂੰਦੇ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ। ਮੈਂ ਤੇ ਇਹੀ ਬੇਨਤੀ ਕਰੂੰਗਾ ਕਿ ਇਹ ਲੋਕ ਆਪਣਾ ਸ਼ਕਲ ਸ਼ੀਸ਼ੇ ਵਿੱਚ ਜ਼ਰੂਰ ਦੇਖ ਲੈਣ, ਜਿਹੜੀ ਕਿਸੇ ਨੂੰ ਛੇਕਣ ਛਕਾਉਣ ਦੀ ਗੱਲ ਹੈ ਉਹ ਬਾਅਦ 'ਚ ਹੋਏਗੀ। ਤੇ ਮੈਂ ਸਮੁੱਚੇ ਪੰਥ ਨੂੰ ਇਹ ਬੇਨਤੀ ਕਰੂੰਗਾ ਕਿ ਜਾਗਣ ਦੀ ਲੋੜ ਹੈ। ਜਿੰਨਾ ਚਿਰ ਆਪਾਂ ਜਾਗੂਗੇ ਨਹੀਂ, ਆਪਸ ਵਿੱਚ ਲੜੀ ਜਾਉਂਗੇ, ਪੰਥ ਦੀ ਕੋਈ ਵੀ ਜੋ ਸਮੁੱਚੇ ਤੌਰ ਤੇ ਪੰਥਕ ਤੌਰ ਤੇ ਜੋ ਗੱਲ ਹੈ ਉਹ ਗਾਂਹ ਨਹੀਂ ਕਰ ਸਕਦੇ। ਇੰਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੁੰਮਣਗੇ ਜਿੱਥੋਂ ਪੈਰ।